ਹਾਂ ਬਾਈ, ਕੀ ਕਹਿਣਾ ਚਾਹੋਗੇ ਕਿ ਵਾਰਡ ਦੇ ਸੇਵਾਦਾਰ ਹੋ, ਕੌਂਸਲਰ ਹੋ, ਤੁਹਾਡੇ ਤੇ ਕੀ ਗੱਲਬਾਤ ਹੋਈ ਹੈ?
ਤਕਰੀਬਨ ਅ, ਪੌਣੇ ਕੁ ਛੇ ਦਾ ਸਮਾਂ ਸੀਗਾ। ਮੈਂ ਗੱਡੀ ਦੀ ਚਾਬੀ ਚੁੱਕੀ ਤੇ ਮੈਂ ਜਾਣ ਲੱਗਾ ਸੀਗਾ। ਤਕਰੀਬਨ ਗੇਟ ਦੇ ਬਾਹਰ ਹੀ ਸੀ ਮੈਂ ਤੇ ਮੈਨੂੰ ਇੰਨੇ ਨੂੰ ਅ, ਆਵਾਜ਼ ਬੜੀ ਜ਼ੋਰ ਨਾਲ ਮੈਨੂੰ ਵੀ ਆਈ। ਬੱਚਾ ਮੇਰੇ ਕੋਲ ਆਇਆ ਫਟਾਫਟ, ਉਹ ਗੱਡੀ ਦੇ ਪਰਲੇ ਪਾਸੇ ਖੜਾ ਸੀਗਾ ਔਰ ਉਹਨੇ ਆ ਕੇ ਮੈਨੂੰ ਦੱਸਿਆ, ਕਹਿੰਦਾ, "ਅੰਕਲ, ਤੁਹਾਡੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ।" ਮੈਂ ਉਸੇ ਟਾਈਮ ਬੜੀ ਅ, ਭੱਜ ਕੇ ਮੈਂ ਜਦੋਂ ਆ ਕੇ ਦੇਖਿਆ ਤੇ ਗੱਡੀ ਦਾ ਸ਼ੀਸ਼ਾ ਮੇਰਾ ਟੁੱਟਾ ਹੋਇਆ ਸੀ ਔਰ ਮੈਂ ਇਹ ਦੇਖ ਰਿਹਾ ਸੀਗਾ ਵੀ ਗੱਡਾ ਗੱਡੀ ਦਾ ਜਿਹੜਾ ਸ਼ੀਸ਼ਾ ਹੈ, ਉਹ ਕਿਸੇ ਨੇ ਵੱਟਾ ਮਾਰ ਕੇ ਤੋੜਿਆ ਹੈ ਜਾਂ ਕੋਈ ਕੰਕਰ ਹੈ, ਕੀ ਹੈ, ਉਹ ਮੈਂ ਦੇਖ ਰਿਹਾ। ਪਰ ਮੈਂ ਜਦੋਂ ਗੌਰ ਕੀਤਾ ਤੇ ਉਹਦੇ ਅੰਦਰ ਜਿਹੜਾ ਸੀ ਉਹ ਰੌਂਦ ਪਿਆ ਹੈ ਔਰ ਫੈਰ ਮਾਰਿਆ ਕਿਸੇ ਨੇ। ਔਰ ਉਸੇ ਟਾਈਮ ਮੈਂ ਜਿਹੜੀ ਇਤਲਾਹ ਸੀ ਐਸਐਚਓ ਸਾਹਿਬ ਨੂੰ ਦਿੱਤੀ, ਉਹਨਾਂ ਨੇ ਮੌਕੇ ਤੇ ਜਿਹੜਾ ਆ ਉਹ ਅ, ਅ, ਜਿਹੜੇ ਅਧਿਕਾਰੀ ਨੇ, ਮੌਕੇ ਦੇ ਜਿਹੜੇ ਪੁਲਿਸ ਅਫਸਰ ਸੀਗੇ, ਡਿਊਟੀ ਅਫਸਰ ਸੀ, ਉਹਨਾਂ ਨੂੰ ਭੇਜਿਆ ਗਿਆ ਔਰ ਉਹ ਜਿਹੜੀ ਉਹ ਜਾਂਚ ਕਰ ਰਹੇ ਆ, ਕੈਮਰੇ ਦੇਖ ਰਹੇ ਆ। ਔਰ ਇਹ ਤੁਸੀਂ ਦੇਖੋ ਵੀ ਤਕਰੀਬਨ ਫਰਕ ਜਿਹੜਾ ਆ ਉਹ ਤਕਰੀਬਨ ਅੱਧੇ ਮਿੰਟ ਦਾ, ਤੀਹ ਸੈਕਿੰਡ ਦਾ ਫਰਕ ਸੀ। ਇਹ ਗੋਲੀ ਜਿਹੜੀ ਹੈ ਉਹ ਮੇਰੀ ਗੱਡੀ ਤੇ ਨਹੀਂ, ਉਹ ਮੇਰੇ ਤੇ ਚੱਲਣੀ ਸੀਗੀ। ਔਰ ਮੈਂ ਸਮਝਦਾ ਵੀ ਸਾਨੂੰ ਡਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਅਸੀਂ ਡਰਨ ਵਾਲੇ ਨਹੀਂ। ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਲੋਕਾਂ ਨੇ ਵਾਰਡ ਨੰਬਰ ਪਝੱਤਰ ਤੋਂ ਜਿਹੜਾ ਸਾਨੂੰ ਜਿਤਾਇਆ ਹੈ ਔਰ ਜਿਹੜਾ ਉਹਨਾਂ ਦਾ ਭਰੋਸਾ ਤੇ ਵਿਸ਼ਵਾਸ, ਜਿਹੜਾ ਜਿਹੜੀ ਲੀਡ ਉਹਨਾਂ ਨੇ ਸਾਨੂੰ ਦਿੱਤੀ ਹੈ, ਉਹ ਜਦ ਤੱਕ ਸਾਡੇ ਸਾਹ ਚੱਲ ਰਹੇ ਆ, ਮੈਂ ਤੇ ਮੇਰਾ ਪਰਿਵਾਰ ਜਿਹੜੇ ਆ ਆਪਣੇ ਆਖਰੀ ਸਾਹਾਂ ਤੱਕ ਆਪਣੇ ਵਾਰਡ ਵਾਸੀਆਂ ਦੀ ਅਸੀਂ ਸੇਵਾ ਇੱਦਾਂ ਹੀ ਕਰਦੇ ਰਹਾਂਗੇ।
ਇਹ ਲੱਗਦਾ ਜੀ ਕਾਰਨ ਪਿੱਛੇ ਹੀ ਇਲੈਕਸ਼ਨਾਂ ਟਾਈਮ ਵੀ ਤੁਹਾਡੇ ਤੇ ਕਿੰਨੀ ਵਾਰੀ ਲੜਾਈ ਝਗੜਾ ਹੋਣ ਦਾ ਮੌਕਾ ਮਿਲਿਆ, ਬਚਾ ਲਿਆ ਪੁਲਿਸ ਨੇ, ਕਿੱਦਾਂ ਦਾ?
ਦੇਖੋ, ਅ, ਤੁਸੀਂ ਆਪ ਹੀ ਸਵਾਲ ਕਰ ਰਹੇ ਹੋ ਔਰ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ, ਤੁਹਾਡੇ ਸਵਾਲ ਦੇ ਵਿੱਚ ਹੀ ਤੁਹਾਡਾ ਜਵਾਬ ਹੈ।
ਲੱਗਦਾ ਨਹੀਂ ਕਾਰਨ ਲੱਗਦਾ ਕੋਈ ਰਾਜਨੀਤੀ ਲੈ ਕੇ?
ਔਰ ਇਹ ਅ, ਜੋ ਵੀ ਦੋਸ਼ੀ ਹੋਣਗੇ, ਸਾਨੂੰ ਪੁਲਿਸ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ, ਜਿਹੜੇ ਵੀ ਦੋਸ਼ੀ ਹੋਣਗੇ, ਉਹ ਕੋਈ ਵੀ ਹੋਵੇ, ਅ, ਚਾਹੇ ਕੋਈ ਵੱਡੇ ਤੋਂ ਵੱਡੇ ਗੈਂਗਸਟਰਾਂ ਨਾਲ ਜਿਹੜੇ ਹੈ ਕੋਈ ਹੋਵੇ, ਉਹ ਦੋਸ਼ੀ ਜਿਹੜੇ ਆ ਉਹ ਬਖਸ਼ੇ ਨਹੀਂ ਜਾਣਗੇ ਔਰ ਉਹਨਾਂ ਨੂੰ ਸਜ਼ਾ ਜਿਹੜੀ ਹੈ ਉਹ ਜ਼ਰੂਰ ਪੁਲਿਸ ਪ੍ਰਸ਼ਾਸਨ ਦੇਗਾ।
ਰਾਣਾ ਜੀ, ਤੁਹਾਡੀ ਸਰਕਾਰ ਹੈ, ਐਮਐਲਏ ਤੁਹਾਡਾ ਸੈਂਟਰ ਦੇ ਵਿੱਚ, ਫਿਰ ਤੁਹਾਡੇ ਤੇ ਗੋਲੀਆਂ ਚੱਲਣ ਦਾ ਮੈਨੂੰ ਡਰ ਲੱਗਦਾ।
ਦੇਖੋ, ਗੱਲ ਹੈ ਕਿ ਜਿਨ੍ਹਾਂ ਨੇ ਹਮਲਾ ਕਰਨਾ ਹੁੰਦਾ ਨਾ, ਉਹ ਇਹ ਨਹੀਂ ਦੇਖਦੇ ਹੁੰਦੇ ਵੀ ਸਰਕਾਰ 'ਚ ਕੋਈ ਹੈਗਾ ਜਾਂ ਨਹੀਂ ਹੈਗਾ। ਔਰ ਅ, ਖਾਸ ਕਰਕੇ ਜੈਲਸ ਜਿਹੜੀ ਹੁੰਦੀ ਹੈ, ਜਿਹੜੀ ਸੇਵਾ ਦੀ ਜਿਹੜੀ ਜੈਲਸ ਹੈ ਨਾ ਵੀ ਕਿਉਂ ਸੇਵਾ ਕਰ ਰਹੇ ਹੈ, ਔਰ ਇਹਦੇ ਵਾਸਤੇ ਜਿਹੜਾ ਗੈਂਗਸਟਰਾਂ ਵਾਸਤੇ ਜਿਹੜਾ ਨਾ ਕੋਈ ਸਰਕਾਰ ਦਾ ਨੁਮਾਇੰਦਾ ਹੋਵੇ ਤੇ ਭਾਵੇਂ ਨਾ ਹੋਵੇ, ਉਹਨਾਂ ਵਾਸਤੇ ਕੋਈ ਵੀ ਅ, ਨਹੀਂ ਹੈ।
ਗੱਡੀ ਦੀ ਚਾਬੀ ਚੱਕ ਕੇ ਤਕਰੀਬਨ ਗੱਡੀ ਤੋਂ ਬਾਰਾਂ ਫੁੱਟ ਦੂਰ ਸੀਗੇ। ਚਾਹੇ ਉਹ ਕੋਈ ਗੈਂਗਸਟਰ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਹਾਰਿਆ ਹੋਇਆ, ਮੈਂ ਉਹਨਾਂ ਨੂੰ ਚੈਲੰਜ ਕਰਨਾ ਚਾਹੁੰਦਾ ਵੀ ਜੇ ਵੱਜਣਾ ਤਾਂ ਹਿੱਕ 'ਚ ਆ ਕੇ ਵੱਜੋ, ਪਿੱਠ ਤੇ ਵਾਰ ਨਾ ਕਰੋ। ਤੁਸੀਂ ਪਹਿਲਾਂ ਵੀ ਪਿੱਠ ਤੇ ਵਾਰ ਕਰਕੇ ਇੱਕ ਸਾਡੇ ਇਸ ਵਾਰਡ ਦਾ ਮੁੰਡਾ ਮਰਵਾ ਦਿੱਤਾ ਸੀ, ਕਤਲ ਕਰਵਾ ਦਿੱਤਾ ਸੀ ਉਹਦਾ।
ਲੇਕਿਨ ਹੁਣ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੀਆਂ ਜਾਣਗੀਆਂ, ਕਿਉਂਕਿ ਇਲਾਕੇ ਦੀ ਜਨਤਾ ਜਿਹੜੀ ਉਹ ਜਾਗ ਪਈ ਆ। ਬਾਈ ਸੌ ਸੋਲਾਂ ਵੋਟਾਂ ਦੇ ਨਾਲ ਗੁਰਪ੍ਰੀਤ ਰਾਜੂ ਬਾਬੇ ਨੂੰ ਜਿਤਾਇਆ ਗਿਆ, ਕਿਉਂਕਿ ਲੋਕ ਚਾਹੁੰਦੇ ਨੇ ਇਹ ਜਿਹੜਾ ਸਾਡਾ ਛੋਟਾ ਭਰਾ ਵਾ ਇਲਾਕੇ ਦੀ ਸੇਵਾ ਕਰੇ। ਤੋਂ ਨਾ ਤਾਂ ਅਸੀਂ ਦੱਬਣ ਵਾਲੇ, ਨਾ ਅਸੀਂ ਡਰਨ ਵਾਲੇ ਆ। ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਵਿਸ਼ਵਾਸ ਆ, ਸਰਕਾਰ ਤੇ ਪੂਰਾ ਵਿਸ਼ਵਾਸ ਆ ਕਿ ਜਲਦੀ ਹੀ ਜਿਨ੍ਹਾਂ ਨੇ ਵੀ ਇਹ ਕਾਂਡ ਕੀਤਾ ਉਹ ਸਲਾਖਾਂ ਦੇ ਪਿੱਛੇ ਹੋਣਗੇ।
ਓਕੇ, thank ਧੰਨਵਾਦ ਜੀ। ਓਕੇ।
ਤੂੰ ਤੂੰ ਵਿੱਚ ਬੋਲੀ।
ਨੀਚੇ ਕਰ ਲਓ ਲੋਗੋ, ਲੋਗੋ ਨੀਚੇ ਕਰ ਲਓ ਥੋੜਾ, ਨੀਚੇ ਕਰ ਲਓ।
ਥੋੜਾ ਥੱਲੇ ਕਰੀ, ਅੱਖਾਂ 'ਚ ਪਈ ਜਾਂਦੀ ਲਾਈਟ।
ਥੋੜੀ ਲਾਈਟ ਥੋੜੀ ਨੀਚੇ ਰੱਖੀ, ਥੋੜੀ ਲਾਈਟ ਨੀਚੇ ਰੱਖੀ, ਅੱਖਾਂ 'ਚ ਪੈ ਰਹੀ ਹੈ ਭਾਈ।
ਹਾਂਜੀ।
ਹਾਂਜੀ ਸਰ।
ਸਰ, ਕੀ ਮਾਮਲਾ ਕੀ ਹੈ ਜੀ?
ਇਹ ਸਰ ਇੱਥੇ- ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਦੀ ਗੱਡੀ ਖੜੀ ਪਾਰਕਿੰਗ ਦੇ ਵਿੱਚ ਘਰ ਦੇ ਬਾਹਰ ਵੀ ਉਹਦੇ ਉੱਪਰ ਸ਼ੀਸ਼ੇ ਦੇ ਉੱਪਰ ਕੋਈ ਫਾਇਰ ਲੱਗਿਆ ਹੈਗਾ।
ਜੀ।
ਹੁਣ ਅਸੀਂ ਮੌਕਾ ਦੇਖਿਆ ਹੈਗਾ, ਬਾਕੀ ਫੋਰੈਂਸਿਕ ਟੀਮ ਆ ਰਹੀ ਹੈਗੀ ਮੌਕੇ ਤੇ, ਸੀਸੀਟੀਵੀ ਵਗੈਰਾ ਫੁਟੇਜ ਦੇਖਦੇ ਹਾਂ ਵੀ ਕੀ ਹੈਗਾ।
ਸਰ, ਵੈਸੇ ਇਹ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ, ਇਹ ਕੀ ਰਾਜਨੀਤਿਕ ਹੈ ਜਾਂ ਕੀ ਹੈ ਸਰ?
ਨਹੀਂ, ਫਿਲਹਾਲ ਇਸ ਤਰ੍ਹਾਂ ਦੀ ਕੋਈ ਚੀਜ਼ ਸਾਹਮਣੇ ਨਹੀਂ।
ਕੋਈ ਐਸਾ ਮਾਮਲਾ ਕੋਈ ਸੀਸੀਟੀਵੀ ਫੁਟੇਜ ਸਰ ਕੋਈ
ਫਿਲਹਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫੁਟੇਜ ਦੇਖ ਰਹੇ ਹਾਂ ਜੀ, ਇੱਕ ਤਾਂ ਲਾਈਟ ਬੰਦ ਹੈਗੀ ਹੈ, ਇੱਕ ਥੋੜਾ ਹਨੇਰਾ ਹੈਗਾ, ਹਲੇ ਫਿਲਹਾਲ ਮਿਲੀ ਨਹੀਂ ਕੋਈ ਫੁਟੇਜ, ਚੈੱਕ ਕਰ ਰਹੇ ਹਾਂ ਜੀ।
ਠੀਕ ਹੈ ਸਰ, thank you.
ਇੱਕ ਮਿੰਟ।